ਅੱਜ ਜਿਹੜੀ ਆਪਣੀ ਮੀਟਿੰਗ ਹੋਈ ਐ 30 ਤਰੀਕ ਦੇ ਪੰਜਾਬ ਪੰਤ ਦੇ ਨੂੰ ਲੈ ਕੇ ਉਹ ਅਸੀਂ ਇੱਕ ਘੰਟਾ ਪਹਿਲਾਂ ਕਰ ਰਹੇ ਆ ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹ ਭਰਾਤਰੀ ਜਿਹੜੀਆਂ ਜੱਸੇਵੰਦੀਆਂ ਨੇ ਉਹ ਦੂਰ ਜਾਣਾ ਹੁੰਦਾ ਇਹਨਾਂ ਨੇ ਸਿਰਫ ਮੀਟਿੰਗ ਲਈ ਆਏ ਨੇ ਇਹ ਤਾਂ ਮਸੀਬਾ ਪਈ ਚੌਣੇ ਦੂਜੀ ਸਰਦਾਰ ਦਰਜੀਤ ਸਿੰਘ ਡੱਲੇਵਾਲ ਅੱਜ 31ਵੇਂ ਦਿਨ ਚ ਹੈ ਉਹਦੀ ਜਿਹੜੀ ਸਿਹਤ ਐ ਉਹ ਸੁਭਾਵਕ ਹੈ ਕਿ ਉਹਦਾ ਜਿਹੜਾ ਵਜਨ ਘਟਣਾ ਜਾਂ ਉਹਦੇ ਸਿੱਧ ਤੋਂ ਬੋਲਣਾ ਸਾਰਾ ਕੁਝ ਉਹ ਕਲੀਅਰ ਆਪਣੇ ਸਾਹਮਣੇ ਉਹਦੇ ਬਾਡੀ ਦੇ ਨੁਕਸਾਨ ਸਿਉ ਦਿਸਣ ਲੱਗੀ ਹੈ ਪਰ ਉਹਦੇ ਨਾਲ ਹੀ ਸਬੰਧ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲਣਾ ਕੈਬਨਿਟ ਨੇ ਮਿਲਣਾ ਉਹਨਾਂ ਨੇ ਪੀਲ ਕੀ ਕਰਨੀ ਇਹ ਡੱਲੇਵਾਲ ਸਾਹਿਬ ਨੇ ਮੈਂ ਤਾਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਬਾਕੀ ਭੰਦੇਰ ਸਾਹਿਬ ਰੱਖ ਲੈਣਗੇ ਉਹਨਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਕਿ ਤੁਸੀਂ ਥੋੜਾ ਕੁਛ ਨਾ ਕੋਈ ਟ੍ਰੀਟਮੈਂਟ ਲਓ। ਪਮਾ ਰੋਟੀ ਨਾ ਖਾਓ। ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਡੱਲੇਵਾਲ ਸਾਹਿਬ ਨੇ ਉਹਨਾਂ ਸਾਰੇ ਕੈਬਨਿਟ ਮੰਤਰੀਆਂ ਨੂੰ ਅਪੀਲ ਕੀਤੀ ਕਿ 31 ਦਿਨ ਹੋ ਗਏ ਮੈਨੂੰ ਬੈਠੇ ਨੂੰ। ਜੋ ਮੁੱਖ ਮੰਤਰੀ ਦਾ ਫਰਜ਼ ਸੀ ਉਹਨੇ ਹੁਣ ਤੱਕ ਕੀ ਕੀਤਾ? ਨਹੀਂ ਜੀ ਸਾਨੂੰ ਰਿਪੋਰਟਾਂ ਆ ਰਹੀਆਂ ਨੇ ਸਾਨੂੰ ਸੇਧ ਦਾ ਪਤਾ ਹੈ ਤਾਂ ਜਦੋਂ ਬਾਬਾ ਇਸ਼ੂ ਜਿਹੜੇ ਕੌੜੇ ਬਾਰੇ ਹੋਏ ਤਾਂ ਡੱਲੇਵਾਲ ਸਾਹਿਬ ਨੇ ਇੱਕ ਗੱਲ ਰੱਖੀ ਸੀ ਕਿ ਮਾੜੀ ਜੀ ਗੱਲ ਹੋਈ ਸੀ ਕੇਸ਼ਰੀਵਾਲ ਦੇ ਨਾਮ ਤੁਸੀਂ ਸਾਰੇ ਮੰਤਰੀ ਸਾਰੇ ਐਮਐਲਏ ਜਾ ਕੇ ਦਿੱਲੀ ਭੁਖੜਤਾਲ ਦੇ ਬੈਠੇ ਸੀ ਤਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਬਾਹਰਲੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਲੈ ਕੇ ਭਾਜਪਾ ਦੇ ਨੂੰ ਛੱਡ ਕੇ ਕੀ ਤੁਸੀਂ ਪ੍ਰਧਾਨ ਮੰਤਰੀ ਦੀ ਰਹਿੈਸ ਮੂਰੇ ਨਹੀਂ ਬੈਠ ਸਕਦੇ ਕੀ ਪੂਰੇ ਭਾਰਤ ਨੂੰ ਐਮਐਸਪੀ ਕਾਨੂੰਨ ਜਿਹੜਾ ਮਿਲਣਾ ਇਹ ਇਕੱਲੇ ਪੰਜਾਬ ਦਾ ਤਾਂ ਉਹ ਸਟੇਟਾਂ ਦੇ ਵਿੱਚ ਲੈ ਕੇ ਤੁਸੀਂ ਕੀ ਰੋਲ ਕੀਤਾ ਜਿਹੜੀ ਸਰਪਾਰਟੀ ਮੀਟਿੰਗ ਦੀ ਗੱਲ ਆਖੀ ਇਹਦੇ ਵਿੱਚ ਤੁਹਾਡਾ ਕੀ ਰੋਲ ਰਿਹਾ ਉਹ ਜਾਦੇ ਗੱਲਾਂ ਜਿਹੜੀਆਂ ਕਈਆਂ ਪਰ ਮੈਨੂੰ ਅਮਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿਸਦਾ ਨਹੀਂ ਕਿ ਉਹਨਾਂ ਤੇ ਉਹਨਾਂ ਨੇ ਅਮਲ ਕੀਤਾ ਹੋਵੇ ਕੋਈ ਸਾਥੀ ਜਿਹੜੇ ਉਹਨਾਂ ਦੇ ਬਿਆਨ ਆ ਰਹੇ ਆ ਅੰਦਰੋਂ ਜਿਵੇਂ ਸਰੀਅਸ ਨਹੀਂ ਲੈ ਰਹੇ ਜੋ ਰਾਜਨੀਤਿਕ ਤੌਰ ਤੇ ਬਿਆਨਵਾਜੀ ਹੁੰਦੀ ਹੈ ਉਹ ਜਿਹੜੀ ਉਹਨਾਂ ਦੀ ਕੱਲ ਦੀ ਮਿਲਣੀ ਸੀ ਹਾਲਚਲ ਪੁੱਛਣ ਵਾਲਾ ਉਹ ਸਿਆਸੀ ਤੌਰ ਤੇ ਮੈਨੂੰ ਲੱਗਦਾ ਉਤੋਂ ਤੀਕੀ ਸੀਮਤ ਰਿਹਾ ਜਿਹੜੇ ਮੁੱਦਿਆਂ ਤੇ ਬੈਠੇ ਆ ਜਿਹੜਾ ਪੰਜਾਬ ਦਾ ਫਰਜਵੰਦ ਦਾ ਸੀ ਉਹ ਮੈਨੂੰ ਲੱਗਦਾ ਉਹਨਾਂ ਨੇ ਰੋਲ ਅਦਾ ਨਹੀਂ ਕੀਤਾ ਬਾਕੀ ਜਿਹੜੀ ਅੱਜ ਸਾਡੀ ਮੀਟਿੰਗ ਹੋ ਰਹੀ ਹੈ ਉਹ ਸਾਨੂੰ ਆਸ ਹੈ ਕਿ ਡੱਲੇਵਾਲ ਸਾਹਿਬ ਨਾਲ ਜਿੰਨੀਆਂ ਭਾਵਨਾਵਾਂ ਜੁੜੀਆਂ ਪੂਰੇ ਦੇਸ਼ ਦੀਆਂ ਆਪਣੇ ਜੇ ਕਿਸੇ ਤੇ ਵਿਸ਼ਵਾਸ ਆਇਆ ਆਗਮਾ ਤੇ ਤਾਉ ਡੱਲੇਵਾਲ ਸਾਹਿਬ ਅੰਦਰੋਂ ਵੀ ਇਹ ਭਾਵਨਾਵਾਂ ਕਰ ਰਹੇ ਨੇ ਇੱਕ ਤਾਂ ਹੁੰਦੀ ਹੈ ਕਿ ਲੋਕਾਂ ਦੇ ਆ ਰਹੇ ਆ ਕਿ ਮੈਂ ਦਰਸ਼ਨ ਕਰਾਂ ਪਰ ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਤੁਸੀਂ ਕੋਈ ਜੰਤਕ ਮੈਂ ਉਹਨਾਂ ਦੇ ਮੈਂ ਉਹਨਾਂ ਦੇ ਦਰਸ਼ਨ ਕਰਾਂ ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਗਲਤ ਹਵਾਵਾਂ ਉੱਠ ਰਹੀਆਂ ਨੇ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ ਸਰੀਰਕ ਤੌਰ ਤੇ ਪਮਾ ਡਾਉਣ ਨੇ ਪਰ ਮਾਨਕ ਤੌਰ ਤੇ ਪੂਰੇ ਕੈਮ ਨੇ ਤੁਹਾਡੇ ਉਹ ਸ਼ਿਸ਼ੂਆਂ ਤੇ ਕੈਮ ਨੇ ਮੈਂ ਉਹ ਗੱਲ ਫੇਰ ਦਰਾ ਦਿਆਂ ਉਹ ਵਾਰ-ਵਾਰ ਇਹੀ ਕਿਹਾ ਕਿ ਸਾਨੂੰ ਕੈਦ ਨਾ ਰਿਹਾ ਭਾਈ ਇੱਥੋਂ ਮੈਨੂੰ ਪੁਲਿਸ ਹਵਾਲੇ ਨਾ ਕਰੰਦਿਓ ਮੋਰਚਾ ਜਿੱਤਾਂਗੇ ਚੜ੍ਹਦੀ ਕਲਾ 'ਚ ਐ ਮੈਂ ਸ਼ਹੀਦ ਵੀ ਹੋ ਜਾਣਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਸ ਮੋਰਚੇ ਨੂੰ ਅੱਗੇ ਤੋਰ ਲੈਣਗੀਆਂ ਇੰਨੀ ਕਿ ਮੈਂ ਫਿਲ ਸਾਰੀ ਜਾਣਕਾਰੀ ਜਿਹੜੀ ਕੱਲ ਨੂੰ ਭਦੀਰ ਸਾਹਿਬ ਦੇਖੋ ਜਿਹੜਾ ਦੋਆਪੁਰਮਾ ਨੇ ਐਲਾਨ ਕੀਤਾ ਸੀ ਪੰਜਾਬ ਬੰਦ ਦਾ 30 ਦਸੰਬਰ ਦਾ 7 ਤੋਂ 4 ਵਜੇ ਤੱਕ ਮੁਕੰਮਲ ਪੰਜਾਬ ਬੰਦ ਰਹੂਗਾ ਜਿਹੜੀ ਅੱਜ ਖਨੌਰੀ ਬਾਡਰ ਤੇ ਸਾਹਮਣੇ ਜਿੱਦ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ ਉਹਨਾਂ ਚ ਅਧਿਆਪਕ ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ ਬਿਜਲੀ ਕਾਮੇ ਆਸ਼ਾ ਵਰਕਰ ਟੋਲ ਪਲਾઝા ਦੇ ਮੁਲਾਜ਼ਮ ਮਜ਼ਦੂਰ ਯੂਨੀਅਨ ਇਸ ਤਰੀਕੇ ਦਾ ਨੰਬਰਦਾਰ ਜੁਨੀਅਨ ਸਰਪੰਚਾਂ ਦੀਆਂ ਜੁਨੀਅਨ ਸਾਬਕਾ ਸੈਨਿਕ ਜਲ ਸਪਲਾਈ ਵਿਦਿਆਰਥੀ ਜੁਨੀਅਨ ਪ੍ਰੋਫੈਸਰ ਇਸ ਤੇਸੋ ਤੱਕ ਆਪਣੇ ਪੱਤਰਕਾਰ ਰਿਐਸੋਸੀਏਸ਼ਨ ਇਹਦੋਂਗਾ ਜਿਹੜੀ ਵਪਾਰ ਮੰਡਲ ਵਾਲੇ ਉਦੋਂ ਵੀ ਸਾਨੂੰ ਲਿਖਤੀ ਸਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਨਾਲ ਖੜਾਂਗੇ ਡੇਰੀ ਯੂਨੀਅਨ ਮਤਲਬ ਕੁੱਲ ਮਿਲਾ ਕੇ ਅੱਡ-ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ ਉਹ तकरीबन ਉਹਨਾਂ ਦੀਆਂ 20-20 ਜਥੇਬੰਦੀਆਂ ਦੇ ਇੱਕ ਤਾਂ ਮੰਨ ਚ ਨੇ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਨੂੰ ਮੁਲਾਜ਼ਮ ਜਥੇਬੰਦੀਆਂ ਨਾਲ ਰਲ ਕੇ ਆਪ ਬੋਲ ਕੇ ਦੱਸਣਗੇ ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ادارے ਆ ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ ਇਹ ਉਹਨਾਂ ਨਾਲ ਸਾਂਝਾ ਅਸੀਂ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ ਪੰਜਾਬ ਦੇ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰੱਖੇ ਜਾਣਗੇ ਔਰ ਇਹਦੇ ਲਈ ਅੱਜ ਇੱਕ ਪੰਜਾਬ ਪੱਧਰੀ ਮੀਟਿੰਗ ਹੋ ਗਈ ਆ ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮਜ਼ਦੂਰ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ 3 ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫਰਮਾਂ ਦੀਆਂ ਕਿਸਾਨ ਲੀਡਰਸ਼ਿਪ ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਲਿਖਣੇ ਆ ਉਹਨਾਂ ਵੱਲੋਂ ਜੜੀ ਰੇਲ ਆਵਾਜਾਈ ਆ ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ ਉਹਨਾਂ ਨੇ ਓਪਨਲੀ ਕਿਹਾ ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ-ਜਿੱਥੇ ਸਾਡੀ ਮਦਦ ਦੀ ਲੋੜ ਹੋ ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸਨ ਦਾ ਹਿੱਸਾ ਬਣਿਆ ਵੀ ਦੇਖੋ ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪਗੈਂਡਾ ਸਭ ਤੋਂ ਵੱਡੀ ਗੱਲ ਹੁੰਦੀ ਆ ਆ ਸਾਡੇ ਆਪ ਬੋਲ ਕੇ ਦੱਸਣਗੇ ਜਿਹੜੇ ਟੋਲ ਪਲਾઝા ਵਾਲੇ ਯੂਨੀਅਨ ਦੇ ਆਗੂ ਨੂੰ ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜੇ ਤੇ ਇਹ ਧੀਗਾ ਜੀ ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਤ ਹੋਏ ਕਨੈਕਟਰ ਵੀਰ ਨੇ ਉਹ ਕਹਿੰਦੇ ਅਸੀਂ ਟਿਕਟਾ ਕੱਟਣ ਤੋਂ ਪਹਿਲਾਂ ਇੱਕ ਮਿੰਟ ਇੱਥੇ ਲਾ ਲਾ ਕੇ ਹਰ ਕਿਸਮ ਦੀ ਜਨਤਾ ਸਾਥ ਹੋਣੀ ਆ ਵੀ 30 ਨੂੰ ਪੰਜਾਬ ਬੰਦ ਹੈਗਾ ਵਾ ਤੁਹਾਡਾ ਢੜ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰਪੋਗੈਂਡਾ ਦਾਂਗੇ ਇਹ ਆਪਣੇ ਪੱਤਰ ਤੇ ਛਾਪ ਕੇ ਜਦੋਂ ਬਸਾਂ ਦੇ ਮਗਰ ਲਿਖ ਕੇ ਵੀ ਭੇਜਿਆ ਜਾ ਸਕਦਾ ਤੋਂ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ ਇਹ ਇਹ ਆ ਦੂਸਰਾ ਜਿਹੜੀ ਅਪੀਲਾਂ ਆ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫਾਰਮਾਂ ਤੋਂ ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਜਾਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ ਔਰ ਜਿਹੜੇ ਸਪੋਰਟਸ ਦੇ ਕਲੱਬ ਐ ਯੂਥ ਦੇ ਸਪੋਰਟਸ ਕਲੱਬ ਆ ਉਹਨਾਂ ਨੂੰ ਅਪੀਲਿਆ ਕਿ ਉਹ ਕੋਈ ਧਾਰਮਿਕ ਸੰਸਥਾਵਾਂ ਨੂੰ ਅਪੀਲਿਆ ਲੋਕ ਗਾਇਕਾਂ ਨੂੰ ਅਪੀਲ ਹੈਗੀ ਆ ਸਾਡੀ ਬੁੱਧੀਜੀਵੀਆਂ ਨੂੰ ਅਪੀਲਿਆ ਔਰ ਇਸ ਤਰੀਕੇ ਨਾਲ ਅਸੀਂ ਬੁੱਧੀਜੀਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆ ਵੀ ਜੀ ਦਾ ਬੰਦ ਦਾ ਸੱਦਾ ਉਹ ਪੂਰੇ ਪੰਜਾਬ ਦੇ ਵਿੱਚ ਆਪਣੇ ਪੱਖ ਤੋਂ ਬੋਲ ਕੇ ਸਨੇਹਾ ਲਾ ਕੇ ਇਹਨੂੰ ਕਾਮਯਾਬ ਕਰਨ ਸਾਨੂੰ ਪੂਰੀ ਆਸ ਆ ਜਿਵੇਂ ਅਸੀਂ ਇੱਕ ਜਨ ਜਨ ਤੱਕ ਪਹੁੰਚਣ ਦੀ ਮਹਿੰਮ ਬਣਾ ਰਹੇ ਆ ਵੀ ਸਾਨੂੰ ਕਿਤੇ ਵੀ ਨਹੀਂ ਲੱਗਦਾ ਵੀ 3 ਕਰੋੜ ਪੰਜਾਬੀਆਂ ਨੂੰ ਕਿਤੇ ਜ਼ਬਰਦਸਤੀ ਬੰਦ ਕਰਾਉਣ ਦੀ ਲੋੜ ਪਊਗੀ ਉਹਨਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਜੁੜ ਗਈਆਂ ਨੇ ਅਰ ਆਪ ਖੁਦ ਬੰਦ ਕਰਨਗੇ ਅਰ ਵਲੰਟੀਅਰ ਤੌਰ ਤੇ ਫਿਰ ਜਿੱਥੇ ਜਿੱਥੇ ਸਾਡੇ ਮੋਰਚੇ ਹੋਣਗੇ ਉਹ ਅਰ ਲਗਭਗ ਪੰਜਾਬ ਦੇ ਵਿੱਚ ਜਿਹੜੀ ਸੜਕਾਂ ਆ ਵੀ ਚਾਹੀਦੇ ਨੇ ਮੋਰਚੇ ਹੋਣਗੇ 22 ਤਾਂ ਜਲੇ ਇਹ ਲੈ ਲਓ ਸੈਂਕੜੇ ਥਾਵਾਂ ਤੇ ਹੋਣਗੇ ਇਹਨੂੰ ਇੱਕ ਇੱਕ ਨਹੀਂ ਕਹਿ ਸਕਦੇ ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ 20 ਕਰ ਲੈ ਇੱਕ ਥਾਂ ਤੇ ਕਿਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਉਗੇ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ ਤੋ ਇਹ ਇੱਕ ਕਹਿਣ ਦਾ ਕਹਿ ਲੋ ਪੰਜਾਬੀ ਵਿੱਚ ਸਰਬ ਵਿਆਪਕ ਪੰਜਾਬ ਬੰਦ ਸਾਬਤ ਹੋਊਗਾ ਔਰ ਇਹ ਪੰਜਾਬ ਬੰਦ ਮੋਦੀ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾ ਉਹਨੂੰ ਮੰਨਣ ਔਰ ਮੈਂ ਪੰਜਾਬੀਆਂ ਨੂੰ ਕਹਿਣਾ ਵੀ ਜੇ ਮੋਰਚਿਆਂ ਨਾਲ ਮੁਹੱਬਤ ਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾ ਦਾ ਸਮਰਥਨ ਆ ਰਾਜਾ ਸੀ ਇਹ ਵੀ ਡਿਸਕਸ ਕੀਤੀ ਆ ਵੀ ਇਹ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹੈ ਇਹ ਕਾਰਪੋਰੇਟ ਦਾ ਹਮਲਾ ਛੋਟੀ ਦੁਕਾਨਦਾਰੀ ਤੇ ਆ ਜਿਵੇਂ ਵੱਡੇ ਮਾਲ ਲੈ ਕੇ ਆਏ ਜਾ ਰਹੇ ਨੇ ਜਿਵੇਂ ਆਨਲਾਈਨ ਵਪਾਰ ਹੋ ਰਿਹਾ ਵਾ ਪਰਚੂਨ ਖੇਤਰ ਖਤਮ ਕੀਤਾ ਜਾ ਰਿਹਾ ਇਹ ਤੋਂ ਘਾ ਪੱਠੇ ਆ ਤੇ ਜਿਹੜੀਆਂ ਗਾਰਾਂ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ ਕੱਲ ਨੂੰ ਇੱਟ ਬਣਾਉਣ ਵਾਲੀ ਮਸ਼ੀਨ ਆ ਜਣੀ ਆ ਜਿਹੜੇ ਰਾਜ ਮਿਸਤਰੀ ਉਹਨਾਂ ਮਗਰ ਮਿਸਤਰੀ ਆ ਉਹ ਵੱਡੀ ਇੱਟ ਲੈ ਕੇ ਆ ਰਹੇ ਆ ਮਸ਼ੀਨਾਂ ਕੱਲ ਨੂੰ ਬਿਲਡਿੰਗਾਂ ਬਣਾਇਆ ਜਾਣਗੀਆਂ ਖੇਤੀ ਵਿੱਚ ਵੀ ਰੋਬੋਟ ਆ ਰਹੇ ਆ ਕੰਮ ਵਿੱਚ ਵੀ ਰਿਪੋਰਟ ਆ ਰਹੇ ਪੂਰੀ ਤਰ੍ਹਾਂ ਕਾਰਪੋਰੇਟ ਦਾ ਮਾਡਲ ਸਾਡੇ ਤੇ ਲੱਦਿਆ ਜਾ ਰਿਹਾ ਆ ਮੁਲਾਜ਼ਮ ਬੈਠੇ ਆ ਹਰ ਕਿਸਮ ਦੇ ਮੁਲਾਜ਼ਮ ਤੇ ਨਿੱਜੀਕਰਨ ਦਾ ਹਮਲਾ ਹੋ ਚੁੱਕਾ ਪੂਰੀ ਤਰ੍ਹਾਂ ਮੁਲਾਜ਼ਮਾਂ ਦੀਆਂ ਸਾਮੀਆਂ ਖਾਲੀ ਆ ਮੈਂ ਜਾਣ ਜਾਦਾ ਬੋਲ ਕੇ ਮੈਂ ਇੱਥੇ ਸਮਾਪਤ ਕਰੂੰਗਾ ਔਰ ਮੈਂ ਹੁਣ ਇੱਧਰ ਸਾਡੇ ਆਕੂ ਅਮਿਤੋਜ ਮਾਨ ਜੀ ਹਾਂ ਅਮਿਤੋਜ ਮਾਨ ਜੀ ਗੱਲ ਕਰ ਲੈਂਦੇ ਸਾਡੇ ਮੁਲਾਜ਼ਮ ਵੀਰ ਗੱਲ ਕਰਨਗੇ ਧੰਨਵਾਦ ਜੀ ਆ ਜੀ ਤੁਸੀਂ ਬੈਠੇ ਰਹੋ ਨਹੀਂ ਕੋਈ ਨਹੀਂ ਇੰਦਰ ਆ ਜਾਓ ਪਰ ਕੋਈ ਮੈਂ ਮੈਂ ਨਾ ਇੱਕ ਜਿਵੇਂ ਮੰਗਾਂ ਬਾਰੇ ਤੇ ਬਾਕੀ ਗੱਲਾਂ ਤਾਂ ਹੋ ਗਈਆਂ ਮੈਂ ਸਿਰਫ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਚਾਹੇ ਸੈਂਟਰ ਗਵਰਨਮੈਂਟ ਹੋਵੇ ਤੇ ਚਾਹੇ ਪੰਜਾਬ ਗਵਰਨਮੈਂਟ ਹੋਵੇ ਇਹ ਇੰਤਜ਼ਾਰ ਕੀ ਕਰ ਰਹੇ ਨੇ ਕਿਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਜਾਂ ਤਾਂ ਉੱਠ ਪੈਣ ਤੇ ਜਾਂ ਸ਼ਹੀਦ ਹੋ ਜਾਂਦੇ ਕੀ ਇਹ ਰਵਈਆ ਸਰਕਾਰਾਂ ਦਾ ਰਵਈਆ ਹੁੰਦਾ ਜਿਵੇਂ ਹੁਣੇ ਕਾਕਾ ਜੀ ਹੋ ਰਾਣੇ ਗੱਲ ਕੀਤੀ ਕਿ ਕੱਲ ਪੰਜਾਬ ਗਵਰਨਮੈਂਟ ਮਤਲਬ ਮੁੱਖ ਮੰਤਰੀ ਆਸਟ੍ਰੇਲੀਆ ਜਾਂਦੇ ਨੇ ਤੇ ਬਾਕੀ ਮੰਤਰੀ ਇੱਥੇ ਪਹੁੰਚ ਜਾਂਦੇ ਨੇ ਉਹ ਯਾਰ ਤੁਸੀਂ ਆਪਦੀ ਇੰਟਰਨਲ ਪੋਲਿਟਿਕਸ ਕਰਨੀ ਹੈ ਕਿਤੇ ਹੋਰ ਜਾ ਕੇ ਕਰੋ ਬਸ ਸੋਚਦਾ ਲੋ ਮਾਮਲਾ ਗੰਭੀਰ ਕਿੰਨਾ ਹੈ ਸੀਰੀਅਸ ਕਿੰਨਾ ਹੈ ਔਰ ਕਿਸ ਤਰ੍ਹਾਂ ਦੀ ਤੁਹਾਡੀ ਬੇਫਿਕਰੀ ਹੈ ਔਰ ਇਹੀ ਗੱਲ ਸੈਂਟਰ ਦੀ ਹੈ ਅਸੀਂ ਜੀ ਪੰਜਾਬ ਦੇ ਜ਼ਖਮਾਂ ਤੇ ਮਲਮ ਲਾਉਣਾ ਚਾਹੁੰਦੇ ਆ ਇੱਕ ਬਜ਼ੁਰਗ ਲੀਡਰ ਪਿਛਲੇ 1 ਮਹੀਨੇ ਤੋਂ ਬੈਠਾ ਹੈ ਔਰ ਸਾਰਾ ਪੰਜਾਬ ਉਹਦੇ ਨਾਲ ਹੈ ਤੇ باوجود ਉਸਦੇ ਖਾਮੋਸ਼ੀ ਹੈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਅਨਾ ਹਜ਼ਾਰੇ ਅਰੀ ਉਦੋਂ ਮੱਲਾ ਦਾ 11 ਦਿਨ ਬੈਠੇ ਸੀ ਕਿ 13 ਦਿਨ ਤੇ 2 ਦਿਨ ਹੋ ਗਏ ਸੀ ਸੈਸ਼ਨ ਓਏ ਤੁਸੀਂ ਗੱਲ ਵੀ ਨਹੀਂ ਕਰਨੀ ਚਾਹੁੰਦੇ ਆ ਜਿਹੜੇ ਸਾਡੇ ਪਾਰਲੀਮੈਂਟੇਰੀਅਨ ਆ ਹੁਣ ਤਾਂ ਕਹਿਣ ਸੁਣਨ ਤੋਂ ਬਾਅਦ ਇਹਨਾਂ ਨੇ ਵੀ ਬੋਲਤਾ ਕੋਈ ਬੰਦਾ ਗੱਲ ਨਹੀਂ ਕਰਨ ਚ ਇੰਟਰਸਟਿਡਗਾ ਕੀ ਇਹ ਗਵਰਨਮੈਂਟ ਜ਼ਿੰਮੇਵਾਰ ਗਵਰਨਮੈਂਟ ਹੈ ਉਹ ਰਹੀ ਗੱਲ ਐ ਇਸ ਬੰਦ ਦੀ ਤਾਂ ਇਹ ਬੰਦ ਇਸ ਲਈ ਹੈ ਕਿ ਸਾਰੀ ਦੁਨੀਆ ਨੂੰ ਇਹ ਪਤਾ ਲੱਗੇ ਕਿ ਪੰਜਾਬ ਦਾ ਬੱਚਾ ਬੱਚਾ ਇਸ ਅੰਦੋਲਨ ਨਾਲ ਹੈ ਢੱਲੇਵਾਲ ਸਾਹਿਬ ਨਾਲ ਹੈ ਇਹਨਾਂ ਦੋਨਾਂ ਫੌਰਮਾਂ ਨਾਲ ਹੈ ਇਸ ਕਰਕੇ ਔਰੇ ਜਿਵੇਂ ਪੰਦੇਰ ਸਾਹਿਬ ਨੇ ਹੁਣੇ ਕਿਹਾ ਕਿ ਅੰਦੋਲਾ ਇਹ ਜਿੰਨਾ ਵੀ ਬੰਦ ਹੋਊਗਾ ਇਹ ਜ਼ਬਰਦਸਤੀ ਨਹੀਂ ਹੋਊਗਾ ਇਹ ਸਵੈ ਇੱਛਾ ਨਾਲ ਹੋਊਗਾ ਹਰ ਬੰਦਾ ਇਸ ਬੰਦ ਵਿੱਚ ਖੁਦ ਸ਼ਾਮਲ ਹੋਊਗਾ ਔਰ ਇਹ ਜ਼ਰੂਰੀ ਹੈ ਕਿ ਅਸੀਂ ਜਿਨ੍ਹਾਂ ਦੇ ਕੰਨਾਂ ਤੇ ਜੂਣ ਹੀ ਸਰਕਾਰੀ ਉਹਨਾਂ ਨੂੰ ਦੱਸ ਸਕੀਏ ਕਿ ਪੰਜਾਬ ਕਿਦੇ ਨਾਲ ਹੈ ਔਰ ਸਿਰਫ ਪੰਜਾਬ ਹੀ ਨਹੀਂ ਤੁਸੀਂ ਬਾੜਾ ਜਗ ਜਿਹੜਾ ਮਾਰ ਕੇ ਵੇਖ ਲੋ ਤੁਹਾਨੂੰ ਹਰਿਆਣਾ ਵੀ ਨਜ਼ਰ ਆਊਗਾ ਔਰ ਹਰ ਵਰਗ ਦੇ ਲੋਕ ਨਜ਼ਰ ਆਉਣਗੇ ਹਰ ਕੈਟਾਗਰੀ ਦੇ ਲੋਕ ਨਜ਼ਰ ਆਉਣਗੇ ਤੇ ਯਾਰ ਤੁਸੀਂ ਫਿਰ ਵੀ ਗੱਲ ਨਹੀਂ ਕਰੋਗੇ ਇੰਨਾ નિર્દયਪੂਣਾ ਇੰਨਾ ਜ਼ੁਲਮ ਕਿ ਨਾ ਤੁਹਾਨੂੰ ਤੁਰ ਕੇ ਅੱਗੇ ਜਾਣ ਦਿਆਂਗੇ ਨਾ ਤੁਹਾਨੂੰ ਮਾਰਨ ਤੇ ਮਰ ਤਾਂ ਤੇ ਮਰ ਜੋ ਗੱਲ ਨਹੀਂ ਕਰਾਂਗੇ ਤੁਹਾਡੇ ਨਾਲ ਇੰਨੀ ਕੀੜੀ ਇਹਨਾਂ ਨੇ ਕਹਿਤਾ ਕਿ ਸਾਨੂੰ ਇੱਕ ਸੈਪਰੇਟ ਦੇਸ਼ ਚਾਹੀਦਾ ਉਹ ਗੱਲਾਂ ਨੇ ਡਿਮਾਂਡਸ ਨੇ ਜਿਨ੍ਹਾਂ ਨੂੰ ਤੁਸੀਂ ਆਪਦੇ ਮੈਨੀਫੈਸਟੋਆਂ ਚ ਪਾ ਚੁੱਕੇ ਹੋ ਪਹਿਲਾਂ ਜਿਹੜੇ ਸਾਡੇ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਕਹਿ ਚੁੱਕੇ ਨੇ ਕਿ ਐਮਐਸਪੀ ਦੇਵਾਂਗੇ ਭੁੱਲ ਗਏ ਹੋ ਸਾਡੇ ਬਿਆਨ ਨੂੰ ਜਦੋਂ ਆਂਦੇ ਸੀ ਸਵਾਮੀ ਨਾਥਨ ਦੀ ਰਿਪੋਰਟ ਅਸੀਂ ਕਹਾਂਗੇ ਸੋ ਇਹ ਜ਼ਰੂਰੀ ਹੈ ਕਿ ਇਹਨਾਂ ਗੱਲਾਂ ਤੇ ਇਹ ਕੋਈ ਜਵਾਬ ਦੇਣ ਔਰ ਜੇ ਨਹੀਂ ਦਿੰਦੇ ਤਾਂ ਪੰਜਾਬ ਨੂੰ ਜ਼ਰੂਰੀ ਹੈ ਕਿ ਅਸੀਂ ਇਕੱਠੇ ਹੋ ਕੇ ਇਸ ਬੰਦ ਨੂੰ ਪੂਰਨ ਸਵੈ-ਛਾਣਾ ਸਫਲ ਕਰਕੇ ਅਮਰ ਸਿੰਘ ਜੀ ਦੋ ਸਵਾਲ ਨੇ ਇੰਟਰਵਿਊ ਆ ਮੈਨੂੰ ਬੁਲਾ ਲਓ ਇੱਕ ਵਾਰੀ ਬੋਲ ਲਈਏ ਬੋਲ ਲੈਣ ਫਿਰ ਕਰਦੇ ਆਂ ਮੈਂ ਮੈਂ ਉੱਠਦਾ ਤੁਸੀਂ ਆ ਬੈਠੇ ਰਹਿਣਾ ਤੁਸੀਂ ਤੁਸੀਂ ਬੈਠੇ ਰੋ ਤੁਸੀਂ ਬੈਠੇ ਰੋ ਮੈਨੂੰ ਲੈ ਤੁਸੀਂ ਸਾਈਡ ਤੇ ਨਹੀਂ ਨਹੀਂ ਸੈਂਟਰ ਤੇ ਕੋਈ ਬੋਲਿਆ ਕਰੂਗਾ ਤੁਸੀਂ ਬਿਓ ਚੇਰ ਤੇ ਹੋ ਜਾਈਂ ਇਹ ਤਰ੍ਹਾਂ ਵਿਪਰਾਸ ਹਾਂ ਨਿਸਾਨੀ ਦੇ ਦੋਨਾਂ ਫੋਰਮਾਂ ਦੇ ਸੱਦੇ ਤੇ ਅੱਜ ਅਸੀਂ ਪੰਜਾਬ ਪਧਰੀ ਮੀਟਿੰਗ ਕੀਤੀ ਹੈ ਇਸ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੁਖੀ ਸ਼ੂ ਸੀਗਾ ਜਿਹੜੀਆਂ ਸਾਡੀਆਂ ਨਿਸਾਨਾ ਦੀਆਂ ਮਜ਼ਦੂਰਾਂ ਦੀਆਂ ਹੱਕੀ ਦੇ ਜਾਇਜ਼ ਮੰਗਾਂ ਨੇ ਉਹਨਾਂ ਦੇ ਸੰਬੰਧ ਵਿੱਚ 317 ਦਿਨ ਤੋਂ ਲੈ ਕੇ ਇਹ ਮੋਰਚਾ ਇੱਥੇ ਸ਼ੰਭੂ ਬਾਰਡਰ ਔਰ ਖਨੋਰੀ ਬਾਰਡਰ ਤੇ ਜਿਹੜਾ ਚੱਲ ਰਿਹਾ ਹੈ ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਢੱਲੇਵਾਲਾ ਜੋ 31 ਦਿਨ ਤੋਂ ਭੁਖੜ ਹੜਤਾਲ ਤੇ ਬੈਠੇ ਨੇ ਸਾਡੀਆਂ ਮੰਗਾਂ ਵੀ ਜਾਇਜ਼ ਨੇ ਮੰਗਾਂ ਹੱਕੀ ਨੇ ਉਹਨਾਂ ਨੂੰ ਲਾਗੂ ਕਰਨ ਦੇ ਲਈ ਸੈਂਟਰ ਸਰਕਾਰ ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਤਰਜੀਹ ਨਹੀਂ ਦੇ ਰਹੀ ਇਹਨੂੰ ਮਤਲਬ ਕੋਈ ਇਸ ਪਾਸੇ ਉਹਨਾਂ ਦਾ ਲਗਾ ਨਹੀਂ ਹੈਗਾ ਸੋ ਸਰਕਾਰਾਂ ਦੇ ਇਸ ਗਲਤ ਰਵਈਏ ਨੂੰ ਮੁੱਖ ਰੱਖਦਿਆਂ ਹੋਇਆ ਸਰਦਾਰ ਜਗਜੀਤ ਸਿੰਘ ਜੱਲੇਵਾਲਾ ਜਿਨ੍ਹਾਂ ਨੇ ਇਸ ਮੋਰਚੇ ਨੂੰ ਕਾਮਯਾਬ ਕਰ ਲਈ ਔਰ ਹੱਕੀ ਦੇ ਜਾਇਜ਼ ਮੰਗਾਂ ਨੂੰ ਲਾਗੂ ਕਰਵਾਉਣ ਲਈ ਔਰ ਡੋਬਰੀ ਮਜ਼ਦੂਰ ਕਿਸਾਨੀ ਨੂੰ ਬਚਾਉਣ ਦੇ ਲਈ ਉਹਨਾਂ ਨੇ ਜਿਹੜੀ ਭੁੱਖ ਹੜਤਾਲ ਨੂੰ ਸ਼ੁਰੂ ਕੀਤੀ ਹੈ ਉਸ ਦੇ ਸਬੰਧ ਵਿੱਚ ਜਦੋਂ ਸਰਕਾਰਾਂ ਗੁੰਗੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ ਉਹਨਾਂ ਦੇ ਕੰਨ ਖੋਲਣ ਦੇ ਲਈ ਉਹਨਾਂ ਦੀਆਂ ਅੱਖਾਂ ਖੋਲਣ ਦੇ ਲਈ ਜਿਹੜੇ ਤਿੱਕੇ ਸੰਘਰਸ਼ ਜਿਹੜੇ ਵਿੱਢੇ ਜਾਂਦੇ ਨੇ ਔਰ ਦੋਨਾਂ ਕਿਸਾਨ ਫੋਰਮਾਂ ਵੱਲੋਂ ਜਿਹੜਾ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ ਉਸ ਬੰਦ ਦੀ ਅਸੀਂ ਪੂਰ ਜ਼ੋਰ ਹਮਾਇਤ ਕਰਦੇ ਆਂ ਔਰ ਇਸ ਬੰਦ ਨੂੰ ਕਾਮਯਾਬ ਕਰਨ ਦੇ ਲਈ ਸਾਡੀ ਸਾਂਝਾ ਫੋਰਮ ਪੰਜਾਬ ਬਿਜਲੀ ਮੁਲਾਜ਼ਮ ਇਕਤਾ ਮੰਚ ਪੰਜਾਬ ਇਹ ਉਹ ਜਿਹੜਾ ਪੰਜਾਬ ਦੇ ਸਾਡੇ ਫਰੰਟ ਨੇ ਸਾਝੇ ਫਰੰਟ ਉਹ ਪੂਰਨ ਤੌਰ ਤੇ 30 ਦਸੰਬਰ ਦੇ ਬੰਦ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਸੌ ਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਕਰਦੇ ਹੋਏ ਇਸ ਬੰਦ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਣਾ ਸਮਰਥਨ ਦੇ ਕੇ ਕਾਮਯਾਬ ਕਰਾਂਗੇ ਇਹਨਾਂ ਹੀ ਕਹਿੰਦਾ ਹੋਇਆ ਮੈਂ ਜੈ ਜਨਤਾ ਜੈ ਸ਼ਰਸ਼ ਜੈ ਹਮੇਸ਼ਾ ਲੜਦੇ ਲੋਕਾਂ ਦੇ ਡੇੜੀਆਂ ਦੇ ਕੋਲ ਆ ਕੇ ਆਜੋ ਜੀ ਆਪ ਦਾ ਨਾਮ ਜਰੂਰ ਆ ਜੀ ਦੋਤੀ ਡੈਰੀ ਯੂਨੀਅਨ ਪੰਜਾਬ ਮੈਂ ਰੋਗਿੰਦਰ ਸਿੰਘ ਵਾਪਰਦਾਨ ਅੱਜ ਜੋ ਦੋ ਸਾਂਝੇ ਫਾਰਮਾਂ ਦੀ ਮੀਟਿੰਗ ਦੇ ਸੱਤੇ ਤੇ ਸੀਰੀ ਦੀ ਬੰਦ ਦੀ ਕਾਲ ਹੈ ਉਹਦੇ ਸਬੰਧ ਵਿੱਚ ਮੀਟਿੰਗ ਹੋਈ ਹੈ ਦੋਤੀ ਡੈਰੀ ਯੂਨੀਅਨ ਪਹਿਲਾਂ ਤੋਂ ਹੀ ਹਰ ਮੋਰਚੇ ਨਾਲ ਹਰ ਟਾਈਮ ਤੇ ਖੜਪੀਆ ਸੋ ਆਦੀ ਆਪਣੀ ਜਸੇਵੰਦੀ ਵੱਲ ਇਹ ਸਾਲ ਤੋਂ ਸਵਾਸਨ ਦਵਾਇਆ ਹੈ ਵੀ ਜੋ 30 ਦੀ ਬੰਦ ਦੀ ਕਾਲ ਹੈ ਮੁਕੰਮਲ ਇੱਕ ਟਾਈਮ ਦਾ ਜਿਹੜਾ ਸਵੇਰ ਤੋਂ ਸ਼ਾਮ ਦੇ 7 ਵਜੇ ਤੱਕ ਦਾ ਦੁੱਧ ਹੈ ਉਹ ਬੰਦ ਰਹੂਗਾ ਕੋਈ ਸਪਲਾਈ ਨਹੀਂ ਹੋਊਗੀ ਨਾ ਪਿੰਡਾਂ 'ਚੋਂ ਲਿਆ ਜਾਊਗਾ ਤੇ ਨਾ ਹੀ ਗਾਂਹ ਸਪਲਾਈ ਕੀਤਾ ਜਾਊਗਾ ਈਵਨ ਜਿਹੜੇ ਦੋਤੀ ਨੇ ਉਹ ਡੋਰ ਟੂ ਡੋਰ ਜਾਂਦੇ ਨੇ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀ ਲੜਾਈ ਚੱਲ ਰਹੀ ਹੈ ਐਮਐਸਪੀ ਦੀ ਇਹ ਨਾ ਕਿ ਕਿਸਾਨ ਦੀ ਹੈ ਇਹ ਆਮ ਖਾਣ ਪੀਣ ਵਾਲੇ ਲੋਕਾਂ ਦੀ ਲੜਾਈ ਹੈ ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਮਰਨ ਵਰਤ ਤੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 31 ਦਿਨਾਂ ਤੋਂ ਬੈਠੇ ਨੇ ਇਸ ਦਾ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੋਇਆ ਸੋ ਇਸ ਨੂੰ ਕਾਮਯਾਬ ਹੋਰ ਕਰਨ ਲਈ ਤੀਜੀ ਬੰਦ ਦੀ ਕਾਲ ਹੈ ਜਿਹੜੀ ਮੁਕੰਮਲ ਹੋਊਗੀ ਸੋ ਦੋਦੀ ਡੈਰੀ ਯੂਨੀਅਨ ਵੱਲੋਂ ਇਹ ਮੁਕੰਮਲ ਦੁੱਧ ਵੰਡ ਰੱਖਿਆ ਜਾਊਗਾ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਠੀਕ ਹੈ ਸੋ ਇਹਨੀਆਂ ਬੇਨਤੀਆਂ ਕਰਦਾ ਜਾਇ ਜਾਸਾ ਜੈਸ ਕਰ ਦਿੱਤੇ ਲੜਨ ਵਾਲੇ ਪਰਮ ਸਤਿਕਾਰਯੋਗ ਉੱਤਰ ਆ ਜੱਤਰਕਰ ਭਰਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਮੈਂ ਮਨਜੀਤ ਸਿੰਘ ਜੈਲ ਬਿਜਲੀ ਮਜ਼ਦ ਮੇਕਤਾ ਮੰਚ ਵੱਲੋਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਅੱਜ ਦੇ ਮਸਲੇ ਬਾਰੇ ਹੰਦੇਰ ਸਾਹਿਬ ਨੇ ਔਰ ਕੋਟਲਾ ਸਾਹਿਬ ਨੇ ਬੜੀ ਜਾਣਕਾਰੀ ਤੁਹਾਡੇ ਨਾਲ ਸਾਂਝ ਕੀਤੀ ਆ ਲੇਕਿਨ ਜਦ ਤੱਕ 30 ਤਰੀਕ ਦੇ ਬੰਦ ਦਾ ਸਵਾਲ ਆ ਉਹ ਬੰਦ ਵਾਸਤੇ ਅਸੀਂ ਮਲਾਜ਼ਮ ਜਥੇਬੰਦੀਆਂ ਕਾਫੀ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ ਸੀ ਬਿਜਲੀ ਮਲਾਜ਼ਮ ਮਲਾਜ਼ਮ ਵੱਲੋਂ ਜੋ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ 30 ਤਰੀਕ ਨੂੰ ਸਾਰੇ ਜਨਰਲ ਪੱਧਰ ਤੇ ਸਮੁੱਚੇ ਪੰਜਾਬ ਦੇ ਅੰਦਰ ਰੈਲੀਆਂ ਕਰਾਂਗੇ ਰੈਲੀਆਂ ਕਰਨ ਤੋਂ ਬਾਅਦ ਜਿੱਥੇ ਕਿਸਾਨ ਜਥੇਬੰਦੀਆਂ ਦਾ ਰੋਕਣ ਵਾਸਤੇ ਮੋਰਚੇ ਬੈਠੇ ਹੋਣਗੇ ਸਾਡੇ ਸਾਥੀ ਉਹਨਾਂ ਦੇ ਵਿੱਚ ਅਸੀਂ ਜਾ ਕੇ ਉਸ ਉਸ ਸੰਘਰਸ਼ ਦੀ ਜਿਹੜੀ ਆ ਸਮਰਥਨ ਕਰਾਂਗੇ ਇਕਦਮ ਮੈਂ ਤੁਹਾਡਾ ਇੱਕ ਗੱਲ ਹੋਰ ਇਸ ਤੋਂ ਇਲਾਵਾ ਸਾਂਝੀ ਕਰਨਾ ਚਾਹਣਾ ਇੱਕ ਕੱਲਾ ਮੋਰਚਾ ਇੱਕ ਦੋ ਮੰਗਾ ਵਾਸਤੇ ਨਹੀਂ ਇਹ ਮੋਰਚਾ 12 ਮੰਗਾ ਵਾਸਤੇ ਆ ਔਰ ਉਹਦੇ ਵਿੱਚ ਪ੍ਰਾਈਵੇਟੇਸ਼ਨ ਬਹੁਤ ਵੱਡਾ ਇੱਕ ਤੁਹਾਡੇ ਸਾਹਮਣੇ ਏਜੰਡਾ ਪੇਸ਼ ਆ ਜਿਹੜਾ ਔਰ ਕਿਸ ਤਰੀਕੇ ਨਾਲ ਪਾਵਰ ਸੈਕਟਰ ਦੇ ਅੰਦਰ ਇਹ ਕੇਂਦਰ ਸਰਕਾਰ ਨਿਜੀਕਰਨ ਕਰ ਰਹੀ ਆ ਤੁਹਾਡੇ ਸਾਹਮਣੇ ਚੰਡੀਗੜ੍ਹ ਐਨ ਬਹੁਤ ਵੱਡੇ ਪ੍ਰੋਫਿਟ ਵਿੱਚ ਜਾ ਰਿਹਾ ਹੈ ਔਰ ਉਸ ਆਧਾਰਨ ਤੋੜ ਕੇ ਉਹਤੇ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਹਨ ਉਹਨੂੰ ਖਰੀਦ ਰਹੀਆਂ ਹਨ ਇਸ ਰੌਣਾ ਖਤਸ਼ ਜਿਹੜਾ ਸਾਨੂੰ ਸਮਝਿਆ ਪੰਜਾਬ ਦੇ ਅੰਦਰ ਵੀ ਆਉਣ ਵਾਲਾ ਹੈ ਬਹੁਤ ਵੱਡੇ ਜਿਹੜੇ ਸ਼ਹਿਰ ਆ ਪਹਿਲਾਂ ਉਹ ਕੰਪਨੀਆਂ ਸ਼ਹਿਰਾਂ ਨੂੰ ਖਰੀਦਣ ਗਿਆ ਉਸ ਤੋਂ ਬਾਅਦ ਦੂਸਰੇ ਇਲਾਕਿਆਂ ਵੱਲੋਂ ਆਪਣਾ ਨਿਸ਼ਾਨਾ ਸਿੱਧਤ ਕਰਨੀਆਂ ਸੋ ਇਸ ਕਰਕੇ ਲੜਾਈ ਕੱਲੀ ਇੱਕ ਗੱਲ ਦੀ ਨਹੀਂ ਤੋਂ ਮੈਂ ਅੰਤ ਵਿੱਚ ਦਿੱਲੀਵਾਲ ਸਾਹਿਬ ਦੀ ਜੋ ਕੁਰਬਾਨੀ ਆ ਜਿਸ ਤਰੀਕੇ ਨਾਲ ਉਹ ਬੈਠੇ ਹੋ ਸੰਘਰਸ਼ ਅੰਦਰ ਉਹਨਾਂ ਨੂੰ ਨਮਨ ਕਰਦਾ ਸਰਧਾਂਤ ਭੇਟ ਕਰਦਾ ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦਾ ਔਰ ਸਾਰੇ ਮਜ਼ਦਮ ਵਰਗ ਨੂੰ ਅਪੀਲ ਕਰਦਾ ਕਿ ਭਰਾਓ ਇਹ ਕੱਲਾ ਇੱਕ ਮਸਲੇ ਵਾਸਤੇ ਕਿਸਾਨਾਂ ਹੀ ਵਾਸਤੇ ਨਾ ਸਮਝੋ ਇਹ ਪੰਜਾਬ ਵਾਸਤੇ ਲੜਾਈ ਆ ਇਹ ਲੋਕਾਂ ਵਾਸਤੇ ਲੜਾਈ ਆ ਇਹ ਮਜ਼ਦੂਰਾਂ ਵਾਸਤੇ ਲੜਾਈ ਆ ਇਹ ਮਲਾਜਮਾਂ ਵਾਸਤੇ ਲੜਾਈ ਆ ਸੋ ਇਸ ਵਾਸਤੇ ਆਪਾਂ ਸਾਰੇ ਤਗੜੇ ਹੋ ਕੇ ਆਪਾਂ ਸਾਰੇ ਲਾਮਬੰਦੀ ਕਰੀਏ ਔਰ ਇਸ ਮੋਰਚੇ ਨੂੰ ਕਾਮਯਾਬ ਕਰੀਏ ਔਰ ਕੇਂਦਰ ਸਰਕਾਰ ਦੀਆਂ ਜਿਹੜੀਆਂ ਦੇਸ਼ ਵਿਰੋਧੀ ਨੀਤੀਆਂ ਵਿੱਚ ਮੈਂ ਕਹਾਂਗਾ ਪੰਜਾਬ ਵਿਰੋਧੀ ਨੀਤੀਆਂ ਵਿੱਚ ਕਵਾਂਗਾ ਔਰ ਲੋਕ ਵਿਰੋਧੀ ਨੀਤੀਆਂ ਵਿੱਚ ਕਵਾਂਗਾ ਉਹਨਾਂ ਨੂੰ ਭਾਜ ਦੇਣ ਵਾਸਤੇ ਆਪਾਂ ਸਾਰੇ ਤਗੜੇ ਹੋ ਕੇ ਇਸ ਮੋਰਚੇ ਦੀ ਜਿਹੜੀ ਕਾਮਯਾਬੀ ਵਾਸਤੇ ਆਪਾਂ ਜਿੰਨਾ ਸਿਰ ਤੋੜ ਯਤਨ ਕਰ ਸਕੀਏ ਉਹਨਾਂ ਬਾਅਦ ਇਸ ਮੋਰਚੇ ਨੂੰ ਕਾਮਯਾਬ ਕਰੀਏ ਬਹੁਤ ਬਹੁਤ ਧੰਨਵਾਦ ਬਹੁਤ ਟਾਈਮ ਦਾ ਪਾਚ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੇ ਰਾਜ ਰਾਜ ਸਿੰਘ ਟਾਉਰਪਲਾ ਦੇ ਬਰਕਰਾਰ ਇਲਾਕੇ ਦਾ ਨਿਵਾਸ ਕਰਦਾ ਹਾਂ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਜੋ ਆਪ ਜੀ ਨੂੰ ਪਤਾ ਹੈ ਕਿ 30 ਦਿਨ ਪੰਕਾ ਕਰਦੇ ਦਿਨ ਹੋ ਚੁੱਕੇ ਨੇ ਅਜੇ ਵੀ ਮੁਡੇ ਨੇ ਪਾਰਲੇ ਸਰਕਾਰਾਂ ਅਜੇ ਅਪਲੀਕੇਸ਼ਨ ਆਟੋਮੈਟਿਕ ਨਹੀਂ ਆਈਆਂ ਆਖਰਕਾਰ ਸਰਾਇ ਢੱਲੇਵਾਲ ਸਾਹਿਬ ਨੂੰ ਮੰਤ ਮੰਤਰੀ ਦਾ ਫਰਜ਼ਾ ਜਾਣਾ ਪਿਆ ਔਰ ਮੰਤ ਮੰਤਰੀ ਦੇ ਬੈਠੇ ਨੇ ਅਸੀਂ ਸਾਰੇ ਹੀ ਉਹਨਾਂ ਦੇ ਸਹਿਯੋਗ ਦੇ ਵਿੱਚ ਇੱਥੇ ਹਾਜ਼ਰ ਆ ਔਰ ਅੱਗੇ ਵੀ ਹਾਜ਼ਰ ਹੋਵਾਂਗੇ ਸਾਡੀ ਟੌਪਕਾ ਦੇ ਵਰਕਰ ਜਿਹਨਾਂ ਜੱਥੇ ਬੰਦੀ ਆ ਅਸੀਂ ਸਾਰੇ ਹੀ ਜਿੰਨੇ ਵੀ ਪੰਜਾਬ ਦੇ ਟੌਪਕਾ ਦੇ ਆ ਸਾਰੇ ਟੌਪਕਾ ਦੇ ਤੇ ਤੈਨੂੰ ਸਨੈਕ ਲਵਾਇਆ ਜੋ ਮੰਤ ਮੰਤਰੀ ਦੇ ਬੈਠੇ ਹੁਣ ਅਸੀਂ ਦੁਬਾਰਾ ਜਿਹੜੇ 30 ਤਰੀਕ ਦੀ ਫਰਮ ਦੋਨੋਂ ਫਾਰਮਾਂ ਦੇ ਸੱਦੇ ਵਰਨੋਂ ਬਾੰਦੀ ਕਾਹਤ ਕੀਤੀ ਹੈ ਆ ਅੱਜ ਕਿਸ ਦੀ ਆਖਰੀ ਸ਼ਾਮ ਨੂੰ ਆਪਣਾ ਅਰਪਣਾ ਦੇ ਪੋਲ ਕੱਢੀ ਹੈ ਕਿ ਉਹ ਜਿਹੜੇ ਬਲੈਕ ਕੋਰ ਜੋ ਪੀਤੇ ਬੰਦ ਦੇ ਆ ਉਹ ਸਾਰੇ 10:00 ਵਜੇ ਤੇ ਇਹਨਾਂ ਰੋਡ ਦੀ ਇੰਕੀ ਵੱਡੇ ਵੱਡੇ ਬੋਰਡ ਲਗਾਏ ਜਾਣਗੇ ਤਾਂ ਕਿ ਪਬਲਿਕ ਨੂੰ ਪਤਾ ਲੱਗ ਸਕੇ ਕਿ ਜੀ ਦੇ ਨੂੰ ਪੰਜਾਬ ਬੰਦਿਆ ਤਾਂ ਜੋ ਘਰਾਂ ਵਿੱਚ ਰਹਿਣ ਆਪਣਾ ਕੋਈ ਵੀ ਬੰਦ ਦੇ ਵਿੱਚ ਕਿਸੇ ਚੀਜ਼ ਦਾ ਸ਼ਿਕਾਰ ਨਾ ਹੋਵੇ ਸੋ ਸਾਡੇ ਯੂਨੀਅਨ ਦੇ ਅਮੇਸ਼ਾਨ ਦੇ ਨਾਲ ਨਾਲ ਸੀ ਬਾਕੀ ਸਾਡਾ ਲੰਗਰ ਵੀ ਪੈਟਰੋਲ ਪਲਾਜ਼ ਦੇ ਵਿੱਚ 18 ਦਿਨ ਤੋਂ ਚੱਲ ਰਿਹਾ ਔਰ ਲਗਾਤਾਰ ਚੱਲਦਾ ਰਹੇਗਾ ਅਮੇਸ਼ਾਨ ਦੇ ਸਮਰਥਨ ਦੇ ਹੱਕ ਦੇ ਵਿੱਚ ਆ ਔਰ ਬੁਲੇ ਦੇ ਨਾੜ ਖਲੋਤੇ ਨਾ ਕੇਂਦਰ ਖੇਮਾ ਦਾ ਜੱਜਗਾਂ ਵਾਈਸ ਸੀਟਾ ਖਾਕਸਾਨ ਵਾਈਸ ਜੀ ਦੀ ਬੋਲੀ ਮੈਂ ਹਰਕੇਸ਼ ਕੁਮਾਰ ਵਿੱਕੀ ਪੰਜਾਬ ਰੋਡ ਦੇ ਚ ਪਨ ਵਸ ਕੇ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ 2511 ਤੋਂ 30 ਤਰੀਕ ਦੀ ਜੋ ਹੜਤਾਲ ਹੈਗੀ ਪੰਜਾਬ ਦੇ ਅੱਪੀ ਉਹਦੇ ਵਿੱਚ ਅਸੀਂ ਗੇਟ ਡੈਲੀਆਂ ਦੇ ਵਿੱਚ ਸ਼ਮੂਲੀਅਤ ਕਰਾ ਕੇ ਜਿੱਥੇ-ਜਿੱਥੇ ਜ਼ਿਲ੍ਹਾ ਵਾਈਜ਼ ਪ੍ਰੋਗਰਾਮ ਹੋਏ ਅਸੀਂ ਸੈਂਟਰਾਂ ਦੀ ਗਿਣਤੀ ਲੈ ਕੇ ਉਸ ਵਿੱਚ ਸ਼ਮੂਲੀਅਤ ਕਰਾਂਗੇ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਆ ਵੀ ਸਾਡੇ ਜਿੰਮੇ ਕੀ ਬੱਸ ਹੈ ਇੱਕ ਅਟੇ ਤੋਂ ਚੱਲ ਕੇ ਆਊਟ ਆਫ ਸਟੇਟ ਜਾਂਦੀ ਹੈ ਅਸੀਂ ਜਦੋਂ ਵੀ ਟਿੱਪੀ ਕੱਟਣੀ ਆ ਉਸ ਤੋਂ ਪਹਿਲਾਂ ਅਸੀਂ ਹਰ ਇੱਕ ਬਸ ਦੇ ਵਿੱਚ ਸੈਂਟਰ ਸਰਕਾਰ ਦੀਆਂ ਨਲਕੀਆਂ ਦੇ ਪੰਜਾਬ ਸਰਕਾਰ ਦੀਆਂ ਨਲਕੀਆਂ ਦਾ ਜਿਹੜਾ ਵਿਸਥਾਰ ਨਾਲ ਆਮ ਪਬਲਿਕ ਨੂੰ ਜਾਣੂ ਕਰਵਾਵਾਂਗੇ ਤੇ ਪੂਰਨ ਵਿਸ਼ਵਾਸ ਦਿਵਾਉਣਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਵੀ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਉਲੀਕਿਆ ਗਿਆ ਚਾਹੇ ਲੰਬੀ ਹੜਤਾਲ ਆਉਂਦੀ ਹੈ ਅਸੀਂ ਲੰਬੀ ਹੜਤਾਲ ਦੇ ਵਿੱਚ ਵੀ ਅਸੀਂ ਹੜਤਾਲ ਸਬੰਧੀ ਐਲਾਨ ਕਰਾਂਗੇ ਹਮੇਸ਼ਾ ਸੀ ਜਥੇਬੰਦੀਆਂ ਦੇ ਨਾਲ ਆ ਕਿਸਾਨ ਜਥੇਬੰਦੀਆਂ ਦੇ ਨਾਲ ਆਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ ਅ ਮੈਂ ਬੇਨਤੀ ਕਰਦਾ ਸੀਗਾ ਜਿਹੜੇ ਆਪਾਂ ਪ੍ਰੋਗਰਾਮ ਦਿੱਤੇ ਆ 24 ਨੂੰ ਕੈਂਡਲ ਮਾਰਚ ਕੀਤਾ ਸੀ ਪੂਰੇ ਭਾਰਤ ਵਿੱਚ ਹੋਇਆ ਕਈਆਂ ਨੂੰ ਇਹ ਲੱਗਦਾ ਵੀ ਇੱਥੇ ਖਨੌਰੀ ਬਾਰਡਰ ਤੇ ਹੋਇਆ ਉਹਦੀਆਂ ਜਿਹੜੀਆਂ ਰਿਪੋਰਟਾਂ ਕੋਈ ਵੀ ਭਾਰਤ ਦੇ ਸਟੇਟ ਨੇ ਨਹੀਂ ਦੇ ਜਿੱਥੇ ਕੈਂਡਲ ਮਾਰਚ ਨਾ ਹੋਇਆ ਅੱਜ ਵੀ ਪੂਰੇ ਭਾਰਤ ਦੇ ਵਿੱਚ ਪੰਜਾਬ ਨੂੰ ਛੱਡ ਕੇ ਅੱਜ ਵੀ ਜਿਹੜੇ ਭੁੱਖ ਹੜਤਾਲਾਂ ਤੇ ਆਪਣਾ ਇੱਕ ਰੋਜਾ 10 ਤੋਂ 4 ਬਾ ਡੀਸੀ ਦਾ ਪਰਾਂ ਦੇ ਐਸਡੀਮਾ ਦੇ ਜਿੱਥੇ ਵੀ ਸੁਝਾਰਤੀ ਉਹਦੇ ਵਿੱਚ ਯੂਨੀਵਰਸਿਟੀਆਂ ਦੇ ਸਕੂਲਾਂ ਦੇ ਕਾਲਜਾਂ ਦੇ ਪਿੰਡਾਂ ਦੇ ਵਿੱਚੋਂ ਵੱਡੇ ਪੱਤਰ ਦੇ ਜਿਹੜੀ ਆਥਨ ਨੂੰ ਰਿਪੋਰਟ ਆ ਜਿਹੜੀ ਉਹ ਆਪਣੇ ਕੋਲੇ ਆਈ ਹੈ ਪੂਰੇ ਸਮਰਥਨ ਦੇ ਵਿੱਚ ਇਸ ਮੋਰਚੇ ਦੇ ਮੰਗਾਂ ਨਾਲ ਸੰਬੰਧਿਤ ੱਲੇਵਾਲ ਸਾਹਿਬ ਦੀ ਜਿਹੜੀ 31 ਦਿਨਾਂ ਦੀ ਪੁਸ਼ਕੜ ਤਾਲ ਨਹੀਂ ਤੇ ਮਰਨ ਵਰਸੇ ਮਰਨ ਵਰਸੇ ਬੈਠੇ ਨਾਲ ਮੈਂ ਇੱਕ ਗੱਲ ਰਹਿ ਗਈ ਸੀ ਉਹ ਸਾਰੀ ਥੋੜੀ ਜਿਹੀ ਬੇਨਤੀ ਕਰ ਲਿਆ ਕਿ 30 30 ਤਰੀਕ ਜਿਹੜਾ ਪੰਜਾਹ ਬੰਦ ਹੋ ਰਿਹਾ ਸੀ ਇਹਦੇ ਵਿੱਚ ਐਮਰਜੈਂਸੀ ਸੁਭਾਵਾਂ ਐਮਰਜੈਂਸੀ ਸੁਭਾਵਾਂ ਜਿਹੜੀਆਂ ਉਹ ਰਹਿਣਗੀਆਂ ਜਿਵੇਂ ਕੋਈ ਮਰੀਜ਼ ਹੋ ਗਿਆ ਜਾਂ ਕਿਵੇਂ ਕੋਈ ਵਿਆਹ ਸਾਦੀ ਦਾ ਹੋ ਗਿਆ ਉਹ ਜਿਹੜੀਆਂ ਐਮਰਜੈਂਸੀਆਂ ਕੋਈ ਆਪਣਾ ਬਾਤ 에ਰਪੋਰਟ ਤੇ ਜਿਹੜੀਆਂ ਜਣੇ ਐਮਰਜੈਂਸੀ ਜਾਂ ਕਿਸੇ ਬੱਚੇ ਦੀ ਕੋਈ ਪੇਪਰ ਹੋ ਸਕਦਾ ਉਹ ਜਿਹੜਾ ਜ਼ਰੂਰੀ ਹੈ ਜਿਹੜਾ ਜ਼ਰੂਰੀ ਹੈ ਉਹਨੂੰ ਛੋੜ ਦਿੱਤੀ ਜਾਊਗੀ ਬਾਕੀ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਮਜ਼ਦੂਰ ਮਲਾਜ਼ਮ ਉਹ ਸਾਰੇ ਜਿਹੜੇ ਜਨਤਕਾ ਸੜਕਾਂ ਤੇ ਆਉਣਗੇ ਇਕੱਲੇ ਇੱਕ ਰਾਥਾਂ ਨਹੀਂ ਆਉਣਗੇ ਜਿੱਥੇ ਵੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਜਿੱਥੇ ਵੀ ਕੋਈ ਰੇਲਵੇ ਸਟੇਸ਼ਨ ਜਿਹੜੇ ਆ ਜਿੱਥੇ ਵੀ ਕੋਈ ਲੈਂਕਾ ਰੋਡ ਦੇ ਪਿੰਡ ਨੇੜੇ ਆ ਵੱਡੇ ਰੋਡ ਨੇੜੇ ਆ ਪੰਜਾਬ ਸਾਰਾ ਉਦੇ ਸੜਕਾਂ ਤੇ ਦਿਸੂਗਾ ਇੰਨੀ ਕੁ ਪਿਲ ਜਿਹੜੀ ਆਪਣੀ ਰਹਿ ਗਈ ਕਿਸੇ ਨੂੰ ਕੋਈ ਅਸਰ ਨਹੀਂ ਚਾਹੀਦਾ ਹਾਂ ਇੱਕ ਜਿਹੜੀ ਕਿਸਾਨ ਨਾਲ ਵੀ ਜੁੜੀ ਹੋਈ ਗੱਲ ਐ ਉਹ ਤੇਰੀ ਨਾਲ ਵਰਮ ਤੇ ਨਾਲ ਸਬਜ਼ੀਆਂ ਵਾਲਾ ਮੰਡੀਆਂ ਦੇ ਵਿੱਚ ਕੋਈ ਵੀ ਕਿਸਾਨ ਉਦੇ ਮੰਡੀਆਂ ਦੇ ਵਿੱਚ ਐ ਜਿਹੜਾ ਸਬਜ਼ੀ ਲੈ ਕੇ ਨਹੀਂ ਜਾਊਗਾ ਜਿਵੇਂ ਦੁੱਧ ਦੀ ਜੂਨੀਅਨ ਵੱਲੋਂ ਕਈ ਦੁੱਧ ਵੀ ਅਸੀਂ ਪਾਉਨੇ ਆ ਸਾਡੇ ਮਜ਼ਦੂਰ ਪਾਉਂਦੇ ਆ ਉਹ ਵੀ ਜਿਹੜਾ ਮੁਕੰਮਲ ਬੰਦ ਰੱਖਣਗੇ ਤਾਂ ਜਿਹੜੇ ਵੀ ਹਜੇ ਮੈਂ ਅਸੀਂ ਪੀਲ ਕਰਾਂਗੇ ਦੋਨੇ ਪੁਰੋਂ ਵੱਲੋਂ ਜਿਹੜੀ ਅੱਜ ਦੀ ਮੀਟਿੰਗ ਤੋਂ ਜੇ ਹਜੇ ਵੀ ਕੋਈ ਬਾਹਰ ਰਹਿ ਗਿਆ ਉਹਨਾਂ ਨੂੰ ਪੀ ਲੈ ਕੇ ਕੱਲ ਪੂਰੇ ਪੰਜਾਬ ਦੇ ਵਿੱਚ ਅ 3 ਵਜੇ ਜਿਸੇ ਆਪਣਾ ਕਮਤਰਾਂ ਦੇ ਨੇੜੇ ਸਾਡੀਆਂ ਪਾਰਕ ਦਾ ਜਾਂ ਕੋਈ ਜਿੱਥੇ ਜਗ੍ਹਾ ਦੱਸ ਦੇਵਾਂਗੇ ਉੱਥੇ ਤਾਲਮੇਲ ਕਰਕੇ ਜਿਹੜੀਆਂ ਵੀ ਜੱਸੇਵੰਦੀਆਂ ਅੱਜ ਮੀਟਿੰਗ ਦੇ ਵਿੱਚ ਨਹੀਂ ਆਈਆਂ ਉਹਨਾਂ ਦਾ ਪੂਰੇ ਰੋਡ ਬਣਾ ਕੇ ਸਾਰਾ ਜਿਹੜਾ ਕੱਲ ਨੂੰ 3 ਵਜੇ ਜਿਹੜੀ ਮੀਟਿੰਗ ਹੋਣੀ ਆ ਉਹ ਸਾਰੀ ਤੁਹਾਡੇ ਕਰਨਗੇ ਇੱਕ ਐਮਰਜੈਂਸੀ ਗਿਆ ਕਿ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਜਾਨ لیکن مومنٹ ਹੁੰਦਾ ਕਿ ਇਹ ਸਭ ਤੋਂ ਵੱਡੀ ਜਿਹੜੀ ਵਿਕਟਰ ਆਉਂਦੀ ਹੈ ਜਿਹੜਾ ਤੁਸੀਂ 에어ਪੋਰਟ ਦਾ ਜ਼ਿਕਰ ਕੀਤਾ ਕਿ ਆਮ ਲੋਕੋ ਜਿਨ੍ਹਾਂ ਨੇ ਜ਼ਰੂਰੀ ਜਾਣਾ ਹੁੰਦਾ ਕਿਸੇ ਇਗਜ਼ਾਮ ਤੇ ਕਿਸੇ 에어ਪੋਰਟ ਤੇ ਕੈਨੇਡਾ ਕਿਤੇ ਜਾਣਾ ਹੈ ਜਾਂ ਕਿਸੇ ਨੇ ਬੋਰ ਜਾਣਾ ਉਹ ਰਾਹ ਨਹੀਂ ਮਿਲਦਾ ਜਾਂ ਉਹ ਜਾਰੀ ਬੰਦੇ ਹੋਰ ਉਹਨਾਂ ਦੀਆਂ ਬਾਅਦ ਚ ਵੀਡੀਓ ਸਾਹਮਣੇ ਆਉਂਦੀਆਂ ਕਿ ਸਾਨੂੰ ਉੱਥੇ ਰੋਕ ਦਿੱਤਾ ਗਿਆ ਜਿਹੜੀ ਫਲਾਈਟ ਰਿਕਵਰੀ ਨਹੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਸਾਡੇ ਬਦਲਵੇਂ ਰਾਹ ਦੇ ਵਿੱਚ ਉਹਨਾਂ ਨੂੰ ਪਹੁੰਚਾਉਣ 'ਚ ਸਾਡੇ ਬਰਾਂਡ ਯਾਰ ਮਦਦ ਕਰਦੇ ਧੰਨਵਾਦ ਜੀ ਮਿਹਰਬਾਨੀ ਦੋ ਜੀ ਇੱਕ ਐਸਟੀਐਮ ਦਾ ਜਿਹੜਾ ਪੋਲੀਟਿਕਲ ਹੈ ਉਹਨਾਂ ਦਾ ਸਮਰਥਨ ਹੈ ਤੀਨ ਨੂੰ ਕਿ ਨਹੀਂ ਹੈ ਪੂਰੇ ਪੰਜਾਬ ਨੂੰ ਕਰ ਲਿਆ ਇਸ਼ੂ ਨਾ ਛੇੜਿਆ ਕਰੀਏ ਮੇਰੀ ਬੇਨਤੀ ਆ ਕਿਹੜੇ ਦਿਨਾਂ ਦੇ ਵਿੱਚ ਢੱਲੇਵਾਲ ਸਾਹਿਬ ਬੈਠੇ ਨੇ ਇਹ ਇਸ਼ੂਆਂ ਦੀ ਲੋੜ ਨਹੀਂ ਹੁਣ ਹੁਣ ਅਪੀਲ ਅਸੀਂ ਕਰ ਰਹੇ ਹਾਂ ਦੋਨੇ ਫੋਰਮਾਂ ਨੇ ਅਪੀਲ ਕਰਤੀ ਪੰਜਾਬ ਨੂੰ ਕੋਈ ਬਸਤੀ ਰਹਿ ਗਈ ਕੋਈ ਉਹਨਾਂ ਦਾ ਸਮਰਥਨ ਨਹੀਂ ਨਹੀਂ ਤੂੰ ਛੱਡੋ ਮੈਂ ਇਹ ਵੀਲ ਕਰਦਾ ਬਾਰ-ਬਾਰ ਆਪਾਂ ਰੋਜ਼ ਏਜੰਡੇ ਦੇ ਵਿੱਚੇ ਕਰਦੇ ਰਹਾਂਗੇ ਤਾਂ ਇਹੀ ਸਰਕਾਰ ਚਾਹੁੰਦੀ ਹੈ ਮੈਨੂੰ ਲੱਗਦਾ ਸੀ ਪੰਜਾਬ ਨੂੰ ਦੋਨੇ ਫਰੋਂ ਅਪੀਲ ਕਰਤੀ ਐ ਆਸ ਵੀ ਐ ਕਿ ਉਤੀ ਫਰੀਕ ਨੂੰ ਸ਼ਰਕਤ ਦਿੱਤੀ ਸੀ ਦੋ ਜੀ ਤੁਸੀਂ ਜਦੋਂ ਪਹਿਲਾ ਅੰਦੋਲਨ ਜਿਹੜਾ ਬੜਾ ਅੱਗੇ ਵੱਧ ਕੇ ਤੁਸੀਂ ਲੱਗੇ ਪੰਜਾਬੀ ਇੰਡਸਟਰੀ ਦਾ ਸਾਰੇ ਗਾਇਕ ਲੱਗੇ ਤੁਸੀਂ ਤਾਂ ਆ ਰਹੇ ਹੋ ਕੋਈ ਭਰ ਗਏ ਪਾਕੀ ਪੰਜਾਬੀ ਇੰਡਸਟਰੀ ਕਿੱਥੇ ਐ ਕਿਉਂਕਿ ਯੂ ਜਿਹੜਾ ਕਿੰਨਾ ਕਿਥੇ ਹੁੰਦਾ ਅੱਗੇ ਪ੍ਰਭਾਵੇ ਉਹ ਕਿ ਅੱਗੇ ਹੁੰਦਾ ਐ ਉਹ ਪੰਜਾਬੀ ਇੰਡਸਟਰੀ ਡੈਰੀ ਐ ਯਾ ਉਸ ਪਹਿਲੇ ਅੰਦੋਲਨ ਤੋਂ ਬਾਅਦ ਜਦੋਂ ਉਹਨਾਂ ਦੇ ਉੱਤੇ ਈਡੀ ਇਨਕਮ ਟੈਕਸ ਦੇ ਛਾਪੇ ਵੀ ਕਿਸਾਨ ਯੂਨੀਅਨ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਉਹ ਤਾਂ ਨਹੀਂ ਆ ਰਹੇ ਤੁਹਾਡੀ ਸਾਰਿਆਂ ਨਾਲ ਗੱਲ ਹੁੰਦੀ ਆ ਅਸਲ ਅੰਦਰ ਕਹਾਣੀ ਈ ਹੈ ਇੱਕ ਕਹਾਣੀ ਅੰਦਰ ਦੀ ਕੋਈ ਵੀ ਆ ਜਿਹੜੀ ਤੁਸੀਂ ਦੋ ਚਾਰ ਗੱਲਾਂ ਤੁਸੀਂ ਕਹੀਆਂ ਨਾ ਜਵਾਬ ਵੀ ਉਹਦੇ ਚ ਆ ਗਿਆ ਕਿ ਸਰਕਾਰਾਂ ਦਾ ਮਸਲਾ ਹੀ ਇਹ ਹੁੰਦਾ ਕਿ ਪਿਛਲੇ ਅੰਦੋਲਨ ਚ ਕੌਣ ਆਇਆ ਉਹਨਾਂ ਨੂੰ ਤੰਗ ਕਰੋ ਪਰ باوجود ਉਸ ਦੇ ਇੱਥੇ ਮੈਨੂੰ ਲੱਗਦਾ ਪੰਜ ਤੋਂ 6 ਵੱਡੇ ਆਰਟਿਸਟ ਆ ਔਰ ਇਹ ਇੱਕ ਅੱਛੀ ਗੱਲ ਹੈ ਬਾਕੀ ਵੀ ਆਉਣਗੇ ਹੁੰਦਾ ਕੀ ਹੈ ਕਿ ਆਹ ਮਹੀਨੇ ਸੀਜ਼ਨ ਦੇ ਨੇ ਪਹਿਲਾਂ ਤੋਂ ਲੋਕ ਆਪਦੇ ਬੁੱਕ ਬੁੱਕ ਕਰੀ ਬੈਠੇ ਨੇ ਪਰ ਤੁਸੀਂ ਵੇਖਿਓ ਜੇ ਹਰ ਬੰਦਾ ਨਾਲ ਖੜਾ ਕਿਸੇ ਨੇ ਪੋਸਟ ਪਾਈ ਹੈ ਕੋਈ ਇੱਥੇ ਹਾਜ਼ਰੀ ਲਵਾ ਕੇ ਗਿਆ ਔਰ ਅਗਲੇ ਦਿਨਾਂ ਚ ਵੀ ਆਉਣਗੇ ਅਜੇ ਆਪਾਂ ਨੂੰ ਕਿੰਨੇ ਦਿਨ ਹੋਏ ਬੈਠੇ ਦਿੱਲੀ ਦਾ ਅੰਦੋਲਨ ਕਿੰਨਾ ਲੰਬਾ ਹੋ ਗਿਆ ਸੀ ਹਨ ਨੋ ਡਾਊਟ ਗੱਲੇਵਾਲ ਸਾਹਿਬ ਲਈ ਇਹ ਦਿਨ ਵੀ ਬਹੁਤ ਭਾਰੀ ਨੇ ਸੋ ਸਾਰਿਆਂ ਦਾ ਸਹਿਯੋਗ ਹੈ ਤੁਹਾਨੂੰ ਕੋਈ ਵੀ ਇੱਕ ਬਿਆਨ ਇੱਕ ਗੱਲ ਇਹਦੇ ਅਗੇਂਸਟ ਨਜ਼ਰ ਆਈ ਹੋਵੇ ਤਾਂ ਵੀ ਦੱਸੋ ਤੁਸੀਂ ਸਾਰਿਆਂ ਨੇ ਸਮਝੇ ਹੋ ਐਸਕੇਮ ਨਹੀਂ ਆਇਆ ਜਾਂ ਐਸਕੇਮ ਨਹੀਂ ਨਾਲ ਚੱਲ ਰਿਹਾ ਜਾਂ ਇਹਨਾਂ ਦੇ ਆਪਸੀ ਤਾਲਮੇਲ ਦੀ ਕੋਈ ਕਮੀ ਹੈ ਤੁਸੀਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰੋ ਦੇਖੋ ਮੈਂ ਅਪੀਲ ਕਰ ਸਕਦਾ ਬਾਕੀ ਇਹ ਆਪ ਸਿਆਣੇ ਨੇ ਸਾਰੇ ਮੇਰੇ ਨਾਲ ਬੈਠੇ ਨੇ ਔਰ ਉਹ ਵੀ ਸੂਝਵਾਨ ਨੇ ਸਾਰੇ ਮੈਂ ਇੰਨੀ ਗੱਲ ਕਹੂੰਗਾ ਕਿ ਘਰ ਦੀ ਜੋ ਵੀ ਲੜਾਈ ਹੁੰਦੀ ਹੈ ਉਹ ਕਮਰਿਆਂ 'ਚ ਬਹਿ ਕੇ ਹੁੰਦੀ ਹੈ ਜਦੋਂ ਬਾਹਰ ਜਾइए ਜਦੋਂ جنگ ਲੜ ਰਹੇ ਹੋ ਉਦੋਂ ਇੱਕ ਹੋਣਾ ਪੈਂਦਾ ਹੈ ਇਹ جنگ ਸ਼ੁਰੂ ਹੋ ਚੁੱਕੀ ਹੈ ਜਦੋਂ ਦੇ ਡੱਲੇਵਾਲ ਸਾਹਿਬ ਆਹਟ ਚੁੱਕੇ ਵੈਸਤਾ ਹੈ 9 ਮਹੀਨਿਆਂ ਤੋਂ ਹੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ ਪਰ ਹੁਣ ਤਾਂ جنگ ਦਾ ਆਖਰੀ ਪੜਾਅ ਹੁਣ ਇਕੱਠੇ ਹੋਣਾ ਚਾਹੀਦਾ ਔਰ ਇਹ ਸਾਡੇ ਪੰਜਾਬੀਆਂ ਦੀ ਰਵਾਇਤ ਥੈਂਕ ਯੂ ਵੈਰੀ ਮਚ ਦੀ ਸਾਰੀ ਇੱਕ ਲਾਸਤ ਸੁਭਾਲ ਮੁੱਖ ਮੰਤਰੀ ਭਗਵੰਤ ਮਾਨ ਆਸਟ੍ਰੇਲੀਆ ਦਾ ਚਲੇ ਜਾਂਦੇ ਪਰ ਉਹਨਾਂ ਕੋਲ ਹਲੇ ਤੱਕ ਜਿਹੜਾ ਅੰਦੋਲਨ ਦੇ ਵਿੱਚ ਆਉਣ ਦਾ ਟਾਈਮ ਨਹੀਂ ਤੇ ਡੱਲੇਵਾਲ ਦੀ ਸਿਹਤ ਦਾ ਵੀ ਉਹਨਾਂ ਨੂੰ ਲੱਗਦਾ ਕੋਈ ਪਤਾ ਨਹੀਂ ਲਿਆ ਉਹਦੇ ਬਾਰੇ ਤੁਸੀਂ ਕੀ ਕਰਨੀ। ਸਾਡਾ ਆਕਾ ਜੀ ਨੇ ਮੇਰੇ ਖਰ ਪਹਿਲੇ ਪਹਿਲੇ ਜੀ ਲੰਮਾ ਜਵਾਬ ਦੇ ਦਿੱਤਾ। ਠੀਕ ਹੈ ਇੱਕ ਗੱਲ ਰਹਿ ਗਈ ਆ। ਰਿਪੀਟ ਕਰ ਦਿਓ ਜੇ ਚਾਹੇ ਕਾਂਗਰਸ ਸਿਆ ਚਾਹੇ ਕਾਲੀਦਾਲ ਹੈ ਚਾਹੇ ਆਮ ਆਦਮੀ ਉਸਪਸ਼ਟ ਕਰਨ ਪੰਜਾਬ ਬਾਕੀ ਦਿੱਤੀ ਰੱਖੀ ਆ। ਅਸੀਂ ਤਾਂ ਮੈਂ ਇੱਕ ਅਪੀਲ ਕਰਤੀ ਸੀ ਪਹਿਲੀ ਕਰਤੀ ਸੀ। ਕਿ ਕੱਲ ਜਿਹੜੀ ਪੂਰੀ ਕੈਬਨਿਟ ਪੰਜਾਬ ਦੀ ਇੱਥੇ ਆਈ ਹੈ। ਆਪਾਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਤੀ ਆ। ਪੰਜਾਬ ਦੇ ਵਿੱਚ ਉਹ ਵੀ ਆਉਂਦੇ ਬਹੁਤ ਵੱਡੀ ਲੋਕਾਂ ਨੇ ਉਹਨਾਂ ਤੇ ਜ਼ਿੰਮੇਵਾਰੀ ਵੀ ਪਾਈ ਆ। ਅਸੀਂ ਤਾਂ ਅਪੀਲ ਕਰਾਂਗੇ। ਸੋਡੇ ਮਦਮ ਰਾਹੀ ਕਿ ਪੰਜਾਬ ਸਰਕਾਰ ਵੀ ਇਹ ਸਪਸ਼ਟ ਕਰੇ ਕਿ ਪੰਜਾਬ ਬੰਦੇ ਵਿੱਚ ਹੈ ਕਿ ਬੀਜੇਪੀ ਦੀ ਸਪੋਰਟ ਕਰ ਰਿਆ ਤਾਂ ਜਿਹੜੀਆਂ ਬਾਕੀ ਜੱਸੇ ਬੰਦੀ ਜਾਂ ਪਾਰਟੀਆਂ ਪਾਰਟੀਆਂ ਨੂੰ ਵੀ ਪੀਲ ਕਰਾਂਗੇ ਕਿ ਮੈਂ ਕਹਿੰਦਾ ਕੋਈ ਵੀ ਪਾਰਟੀ ਨਹੀਂ ਰਹਿਣੀ ਹੋਈ ਜਿਹੜੀ ਢੱਲੇਵਾਲ ਸਾਹਿਬ ਦਾ ਹਲਚਲ ਪੁੱਛਣ ਇੱਥੇ ਨਾ ਆਈ ਤੇ ਉਹਨਾਂ ਨੂੰ ਵੀ ਪੀਲ ਕਰਾਂਗੇ ਕਿ ਉਹਨਾਂ ਦਾ ਵੀ ਕੇਡਰ ਉਹ ਆਪ ਵੀ 30 ਤਰੀਕ ਨੂੰ ਸੜਕਾਂ ਤੇ దిਗੇ ਸਾਰੇ ਪੰਜਾਬੀ ਤਾਂ ਫਿਰ ਜਿਹੜਾ ਕੇਂਦਰ ਨਾਲ ਜਿਹੜੀ ਟੱਕਰ ਲੱਗੀ ਹੋਈ ਆ ਉਹ ਆਪਾਂ ਜਿੱਤਾਂਗੇ ਉਹਨਾਂ ਤੋਂ ਆਸ ਕਰਾਂਗੇ ਕਿ ਕੋਈ ਵੀ ਮੈਨੂੰ ਲੱਗਦਾ ਅਸੀਂ ਸਮੁੱਚੀ ਅਪੀਲ ਦੇ ਵਿੱਚ ਸਾਰੇ ਪੰਜਾਬੀਆਂ ਤਾਂ ਪੰਜਾਬ ਬੰਦ ਕਿਉਂ ਰੱਖਿਆ ਇਹ ਕਿਸੇ ਦਾ ਤੁਹਾਡਾ ਵੀ ਸਵਾਲ ਆ ਸਕਦਾ ਵੀ ਦੂਜੇ ਸਟੇਟਾਂ ਕਿਉਂ ਨਹੀਂ ਕੀਤੀ ਦੂਜੇ ਸਟੇਟਾਂ ਦੇ ਲਗਾਤਾਰ ਚੱਲ ਰਹੇ ਜਿਉਂ ਜਿਉਂ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਣੀ ਆ ਸਾਰੀਆਂ ਸਟੇਟਾਂ ਦੇ ਜਿਹੜੇ ਕਿਸਾਨ ਨੇ ਚਿੰਤਕ ਨੇ ਤੇ ਪੰਜਾਬ ਦਾ ਜੰਪਲ ਪੰਜਾਬ ਦੇ ਵਿੱਚ ਜਿਲ੍ਹਾ ਫਰੀਦਕੋਟ ਦੇ ਵਿੱਚ ਰਿਹਾ ਉਹ ਸਾਰੇ ਲੋਕਾਂ ਦੀ ਭਾਵਨਾਵਾਂ ਸੀ ਵੀ ਅਸੀਂ ਕੀ ਕਰ ਸਕਦੇ ਹਾਂ ਜਿਹੜੇ ਲੋਕ ਹੁਣ ਤੱਕ ਇੱਥੇ ਨਹੀਂ ਆਏ ਉਹ ਸਾਨੂੰ 30 ਤਰੀਕ ਨੂੰ ਸ਼ਰਕਤ ਦੇ ਦੇਣਗੇ ਧੰਨਵਾਦ ਉਹ ਐਕਰਜੀਕਾ ਕਾਲਸਾ ਠੀਕ ਹੈ